ਗਾਂ ਨਾ ਜਿਹੜੀ ਹੈਗੀ ਆ ਅਠਾਰਾਂ ਵੀਹ ਕਿਲੋ ਵਾਲੀ ਪੈਂਹਠ ਹਜ਼ਾਰ ਦੀ। ਇਹ ਵੀ ਆਹ ਵਪਾਰੀ ਬੰਦਾ ਜਮਾ ਗੱਪ ਮਾਰ ਗਿਆ ਬਹਿੜ। ਆਹ ਜਰਸੀ ਕ੍ਰਾਸ ਦੂਜਾ ਸੂਆ, ਲੇਵੇ ਤਾਂ ਤੁਸੀਂ ਇਹ ਦੇਖ ਲਓ ਵੀ ਪੂਰਾ ਖੁੱਲਾ ਲੇਵਾ, ਇਹਦੇ ਨਾੜਾਂ ਨੂੜਾਂ ਚੈੱਕ ਕਰ ਲਓ, ਖੁੱਲਾ ਲੇਵਾ, ਹਜੇ ਦਿਨ ਬਾਹਲੇ ਪਏ ਆ ਮਿੱਤਰੋ। ਮੈਂ ਕਹਿਣਾ ਵੀ ਆਹ ਦੇਖ ਲਓ ਜਿਹੜੀ ਆਹ ਚੰਗੇ ਕੱਦ ਕਾਠ ਵਾਲੀ ਬਵੰਜਾ ਹਜ਼ਾਰ ਰੁਪਏ ਦੀ, ਮਗਰ ਨੂੰ ਲੇਵਾ ਐ ਫਟਵਾਲ ਵਰਗਾ ਲੇਵਾ ਤਿਆਰ ਕੀਤਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਦੋਸਤੋ। ਤੇ ਅੱਜ ਆਪਾਂ ਪਹੁੰਚੇ ਹੋਏ ਸੀਗੇ ਬਾਈ ਕਾਲੇ ਕੋਲੇ, ਪਿੰਡ ਸ਼ੇਖਪੁਰਾ ਤੇ ਜ਼ਿਲ੍ਹਾ ਪੈਂਦਾ ਮਿੱਤਰੋ ਇਸ ਪਿੰਡ ਨੂੰ ਬਠਿੰਡਾ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘੱਟੋ ਘੱਟ ਛੇ ਸੱਤ ਗਾਵਾਂ ਦੀ ਜਾਣਕਾਰੀ ਲੈ ਕੇ ਦੇਵਾਂਗੇ। ਵਿੱਚ ਗਾਵਾਂ ਦੋ ਤਾਂ ਹੈਗੀਆਂ ਸੂਈਆਂ ਤੇ ਬਾਕੀ ਹੈਗੀਆਂ ਗੱਭਣਾ। ਗੱਭਣਾ ਗਾਵਾਂ ਦੇ ਵਿੱਚੋਂ ਜਿਹੜੀ ਆਹ ਜੋੜਾ ਗਾਵਾਂ ਦਾ ਆ ਗਿਆ ਨਾ, ਬਹੁਤ ਹੀ ਜ਼ਿਆਦੇ ਆ ਚੰਗੀ ਬਰੀਡ ਵਾਲਾ ਆਪਾਂ ਕੰਮ ਕਹਿ ਸਕਦੇ ਹਾਂ। ਇਹ ਦੋਨੇ ਦੀਆਂ ਦੋਨੇ ਗਾਵਾਂ ਚੰਗੀ ਬਰੀਡ ਦੀਆਂ ਨੇ ਤੇ ਬਾਕੀ ਜਿਹੜੀ ਆਹ ਗਾਂ ਆ ਗਈ ਨਾ, ਇਹ ਵੀ ਚੰਗੀ ਆ ਤੇ ਲੇਵੇ ਤੋਂ ਜਿਹੜੀ ਹੈਗੀ ਆ ਨਾ ਪੂਰੀ ਸੋਹਣੀ ਆ, ਚੰਗੇ ਦੁੱਧ ਬਾਦ ਵਾਲੀ ਰਹੂ। ਤੇ ਇੱਕ ਆ ਗਈ ਇਧਰਲੇ ਪਾਸੇ ਜਰਸੀ ਦੇ ਵਿੱਚੋਂ ਪੈਦਾ ਹੋਈ, ਇਹ ਗਾਂ ਆ ਗਈ ਜਿਹੜੀ ਨਾ ਚੰਗੇ ਦੁੱਧ ਵਾਲੀ, ਇਹ ਵੀ ਰਹੂਗੀ। ਲੇਵੇ ਦੀ ਕੁਆਲਿਟੀ ਕੁਆਲਿਟੀ ਆਪਾਂ ਇੱਕ ਵਾਰੀ ਇੱਥੇ ਹੀ ਦਿਖਾ ਦਈਏ ਤੁਹਾਨੂੰ। ਚੰਗਾ ਦੁੱਧ ਪਾਉਣ ਵਾਲੀ ਆਪਾਂ ਜਰਸੀ ਕ੍ਰਾਸ ਕਹਿ ਸਕਦੇ ਹਾਂ। ਬਾਕੀ ਤਾਂ ਜਾਣਕਾਰੀ ਆਪਾਂ ਬਾਈ ਕਾਲੇ ਤੋਂ ਲੈ ਕੇ ਦੇਵਾਂਗੇ। ਤੁਹਾਨੂੰ ਵੀਡੀਓ ਚੰਗੀ ਲੱਗੀ, ਗਾਵਾਂ ਚੰਗੀਆਂ ਲੱਗੀਆਂ, ਕਮੈਂਟ ਕਰਕੇ ਦੱਸਿਓ ਜਰੂਰ। ਆਓ ਕਰਾਂਗੇ ਗੱਲਬਾਤ ਬਾਈ ਕਾਲੇ ਨਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਮੇਰਾ ਕਾਲਾ ਸਿੰਘ ਹੈ ਜੀ, ਪਿੰਡ ਸ਼ੇਖਪੁਰਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ।
ਅੱਛਾ ਬਾਈ, ਠੀਕ ਆ ਬਾਈ ਕਾਲੇ, ਕਿੰਨੇ ਕੁ ਸਾਲ ਹੋ ਗਏ ਕੰਮ ਕਰਦੇ ਨੂੰ?
ਹੋ ਗਏ ਜੀ ਅਠਾਰਾਂ ਉੱਨੀ ਸਾਲ ਹੋ ਗਏ ਜੀ।
ਹੁਣ ਮੈਨੂੰ ਐ ਲੱਗਦਾ ਹੋ ਗਏ ਹੋਣਗੇ ਆਪਾਂ ਨੂੰ ਵੀ ਵੀਡੀਓ ਬਣਾਈ ਨੂੰ ਮਹੀਨਾ ਦੋ ਮਹੀਨੇ।
ਹਾਂ, ਮਹੀਨਾ ਹੋ ਗਿਆ ਜੀ। ਕੁਛ ਤਾਂ ਜੀ ਕੋਈ ਰਿਸ਼ਤੇਦਾਰੀ ਚ ਥੋੜ੍ਹਾ ਜਿਹਾ ਕੰਮ ਹੋ ਗਿਆ ਸੀਗਾ ਤੇ ਬਸ ਕੁਛ ਗਰਮੀ ਸੀ, ਮਾਲ ਮੂਲ ਘੱਟ ਲਿਆ ਸੀ, ਬੰਦਾ ਵਗ ਗਿਆ ਸੀਗਾ।
ਹਾਂ ਠੀਕ ਹੈ, ਠੀਕ ਹੈ, ਬੰਦਾ ਵਾ ਗਿਆ, ਹੁਣ ਵੀ ਹੈ ਨਹੀਂ ਬੰਦਾ, ਹਨਾ, ਔਖਾ ਹੋਇਆ ਪਿਆ।
ਹੁਣ ਵੀ ਹੈ ਨਹੀਂ ਜੀ, ਬਸ ਹੁਣ ਫਿਰ ਲੈ ਕੇ। ਹਾਂਜੀ ਹਾਂਜੀ
ਠੀਕ ਹੈ ਗੱਲ। ਅੱਛਾ ਵੀਰੇ ਕਾਲੇ, ਅੱਜ ਆਪਣੇ ਕੋਲ ਛੇ ਸੱਤ ਗਾਵਾਂ ਆ ਗਈਆਂ ਹਨਾ, ਤੇ ਪਹਿਲੀ ਗਾਂ ਦੀ ਆਪਾਂ ਸਟਾਰਟਿੰਗ ਕਰਕੇ ਜਿਹੜੀ ਤੇਰੇ ਪਿੱਛੇ ਗਾਂ ਆ ਗਈ, ਇਸ ਵਹਿੜ ਦਾ ਸੂਆ ਦੱਸ ਪਹਿਲਾਂ ਤਾਂ।
ਹਾਂਜੀ ਹਾਂਜੀ ਹਾਂਜੀ।
ਸੂਆ ਪਹਿਲਾ ਸੂਆ।
ਸੂਆ ਵੀਰੇ ਪਹਿਲਾ ਦਾ ਰਮਣ, ਪਹਿਲਾ ਸੂਆ, ਕੱਲ ਸੁਬਾਹ ਸੂਈ ਹੈ, ਦੋ ਦੰਦ ਆ ਮੈਂ, ਦੋ ਦੰਦ।
ਅੱਛਾ ਹਾਂ, ਮੂੰਹੋਂ ਦੋ ਦੰਦ। ਲੈ ਦਿਖਾ ਕੇ ਦੰਦ ਦਿਖਾ ਸਾਨੂੰ। ਲੈ ਵੀ ਫੇਰ ਹੀ ਸੱਚ ਆਊਗਾ, ਨਹੀਂ ਤਾਂ ਗਾਂ ਤਾਂ ਐ ਲੱਗਦੀ ਜਿਵੇਂ ਤੀਜੇ ਸੂਏ ਹੁੰਦੀ ਆ। ਪਰ ਕੱਦ ਘਾਟ ਬਾਹਲਾ ਕਰਮ ਵਾਲੀ ਦਾ, ਤੇ ਦੰਦਾਂ ਤੋਂ ਵੀ ਜਿਹੜੀ ਹੈਗੀ ਬਾਈ ਦੇ ਕਹਿਣ ਦੇ ਮੁਤਾਬਕ ਇਹ ਇਹ ਲੈ ਵੀ ਆਹ ਦੇਖ ਲਓ ਦੋ ਦੰਦ। ਬਾਈ ਦੀ ਗੱਲ ਸੱਚੀ ਹੈ ਮਿੱਤਰੋ, ਪਹਿਲਾ ਸੂਆ ਹੀ ਹੈ ਗਾਂ। ਲੈ ਜਾ ਕਰਾਂ। ਬਾਕੀ ਯਾਰ ਚਮਕ ਧਮਕੀ ਬਾਹਲੀ ਇਸ ਗਾਂ ਦੇ ਪਿੰਡ ਹੈ।
ਬਾਹਲੀ ਚੰਗੀ ਵੈੜ ਆ ਵੀਰੇ, ਬਹੁਤ ਚੰਗੀ ਦੁੱਧ ਵਾਲੀ ਬਰੀਡ ਹੈ ਅਸਲ।
ਹਾਂ ਲੈ ਵੀ ਆਹ ਦੇਖ ਲਓ ਲੰਮੀ ਲੂੰਜੀ, ਪਹਿਲਾ ਸੂਆ, ਦੋ ਦੰਦ ਬਹਿੜ, ਤੇ ਕੁਆਲਿਟੀ ਜਿਹੜੀ ਹੈਗੀ ਹੈ ਲੇਵੇ ਦੀ ਉਹ ਤੁਸੀਂ ਚੈੱਕ ਕਰ ਲਓ। ਮਗਰ ਨੂੰ ਲੇਵਾ ਐ ਫਟਵਾਲ ਵਰਗਾ ਲੇਵਾ ਤਿਆਰ ਕੀਤਾ ਕਰਮ ਵਾਲੀ ਨੇ, ਤੇ ਬਾਕੀ ਕੱਲਾ ਕੱਲਾ ਥਾਣਾ ਲੇਵੇ ਨੂੰ ਜਿਹੜਾ ਲੱਗਿਆ। ਪਹਿਲੇ ਸੂਏ ਬਾਈ ਕਿੰਨਾ ਦੁੱਧ ਪਾ ਦੂ ਤੇਰੀ ਆਸ ਮੁਤਾਬਕ?
ਪਹਿਲੇ ਸੂਏ ਵੀਰੇ ਇਹ ਜਿਹਦਾ ਹੁੰਦੀ ਠੰਡ ਤੀਹ ਕਿਲੋ ਬੈੜ ਦੁੱਧ ਦੇ ਦਿੰਦੀ, ਹੁਣ ਪੱਚੀ ਕਿਲੋ ਮੰਨ ਕੇ ਲਓ।
ਤੀਹ ਕਿਲੋ। ਹਾਂ
ਬੈੜ ਤੀਹ ਕਿਲੋ ਦਾ ਠੰਡੀ ਪਾਉਂਦੀ, ਕਿਉਂ ਕਰਦਾ ਬੈੜ ਦੋ ਦੰਦ ਹੈ। ਕੱਲ ਸਵੇਰ ਅੱਠ ਨੌ ਵਜੇ ਸੂਈ ਸੀ ਤੇ ਜਮਾ ਅੱਜ ਸ਼ਾਮ ਸੁਬਾਹ ਨਾ ਖਾਲੀ ਕਰੀ ਹੋਈ ਹੈ, ਧਾਰ ਧਾਰ ਖਾਲੀ ਕਰੀ ਤੋਂ ਪਹਿਲਣ ਪਹਿਲਣ ਬੈੜ ਉਨੀ ਬਣੂ ਜਿੰਨਾ ਖਾਲੀ ਕਰਾਂਗੇ।
ਹਾਂ ਹਾਂ ਠੀਕ ਹੈ, ਜਿੰਨੀ ਮਤਲਬ ਚੋਵਾਂਗੇ ਆਪਾਂ, ਹਨਾ।
ਹਾਂ,
ਸਹੀ ਗੱਲ। ਲੈ ਚੱਲ ਕਰਾ।
ਆਹ ਦੇਖ ਲਓ ਮਿੱਤਰੋ, ਆਪਾਂ ਤੁਹਾਨੂੰ ਗਾਂ ਦਿਖਾਤੀ ਤੇ ਬਾਈ ਦੇ ਕਹਿਣ ਦੇ ਮੁਤਾਬਕ ਪਹਿਲਾ ਸੂਆ, ਇੱਕ ਹੋਰ ਆ ਮਗਰ ਬੱਚਾ ਤੇ ਇੱਕ ਮੂਹਰਲੇ ਥਣ ਦੇ ਤੇ ਪਿਛਲੇ ਥਣ ਦੇ ਵਿਚਾਲੇ ਨਾ ਇੱਕ ਮਾੜੀ ਜੀ ਬਚੀ ਜੀ ਆ ਇੱਥੇ, ਆਹ ਦੇਖੋ।
ਨਹੀਂ ਨਹੀਂ, ਉਹ ਨਹੀਂ ਚੱਲਦੀ ਨਹੀਂ ਵੀਰੇ, ਇਹ ਤਾਂ ਵੈਸੀ ਹੈ।
ਹਾਂ ਚੱਲ ਦੇ ਚੱਲ ਕਾਲੇ, ਆਪਣਾ ਦੱਸਣ ਦਾ ਫਰਜ਼ ਆ।
ਹਾਂ ਹਾਂ।
ਅੱਛਾ ਕਾਲੇ, ਕੀ ਰੇਟ ਕਰਤਾ ਇਸ ਬਹਿੜ ਦਾ?
ਇਹਦਾ ਰੇਟ ਤਾਂ ਰਮਨ ਪਚਾਨਵੇਂ ਉਹ ਲੱਖ ਕਰਾ ਲਓ, ਪਚਾਸੀ ਹਜ਼ਾਰ ਦੀ ਜੈਸ ਜਨ ਹੋਈ ਹੈ।
ਹਾਂ, ਪਚਾਸੀ ਹਜ਼ਾਰ ਦੀ।
ਪਚਾਸੀ
ਠੀਕ ਆ। ਦੂਜੇ ਸੂਏ ਮੈਨੂੰ ਐਂ ਲੱਗਦਾ ਕਿੰਨੇ ਦੀ ਵਾਪਸ ਲੈ ਲੇਗਾ ਜੇ ਕੋਈ?
ਲੱਖ ਦੀ ਵਾਪਸ ਲੈ ਲਾਂਗੇ ਬਈ, ਲੱਖ ਦੀ।
ਕਿੰਨੇ ਦੀ? ਠੀਕ ਹੈ।
ਮਾੜੀ ਜੇ ਤੂੰ ਭਰ ਗਈ ਕਿਉਂ ਗਾਂ ਨੂੰ ਭਰ ਜਾਣੀ ਹੈ। ਇਹ ਬਿਨਾਂ ਸੇਵਾ ਤੋਂ ਆਈ ਹੈ ਜਮਾ, ਬਿਨਾਂ ਗਰੀਬ ਘਰੋਂ ਆਈ ਹੋਈ ਵੈੜ ਜਮਾ।
ਹਾਂ ਠੀਕ ਆ।
ਗਾਂ ਨੂੰ ਵੈੜ ਭਰ ਗਈ, ਸਵਾ ਲੱਖ ਦੀ ਵੈੜ ਆਪਾਂ ਨੂੰ ਪਤਾ ਜੀ, ਲੱਖ ਦੀ ਵਾਪਸ ਲੈ ਲਾਂਗੇ।
ਹਾਂ ਠੀਕ ਹੈ। ਅੱਛਾ, ਜਿਹੜੀ ਤੇਰੀ ਦੂਜੇ ਨੰਬਰ ਦੇ ਉੱਤੇ ਆ ਗਈ ਆਹ, ਇਹ ਵੀ ਕ੍ਰਾਸ ਅੰਗ ਆ ਗਿਆ।
ਹਾਂਜੀ ਹਾਂਜੀ। ਇਹ ਤੀਜਾ ਸੂਆ ਵੀਰੇ ਹੁਣ ਆ, ਦੂ ਦੂਜਾ ਦੂਜਾ ਸੂਆ ਅੱਜ, ਇਹ ਅੱਜ ਹੀ ਆਈ ਹੈ ਆਪਣੇ ਕੋਲੇ।
ਤੀਜਾ ਦੂਜਾ ਸੂਆ। ਅੱਛਾ, ਰਾਤ ਦੀ ਸੂਈ ਹੋਈ।
ਇਹ ਰਾਤ ਦੀ ਸੂਈ ਹੋਈ ਹੈ, ਰਾਤ ਦੀ ਸੂਈ ਹੈ। ਆਪਾਂ ਦਸ ਵਜੇ ਲਈ ਸੀ ਸੁਬਾਹ, ਤਿੰਨ ਚਾਰ ਕਿਲੋ ਬੋਲੀ ਕੱਢੀ ਹੋਈ ਹੈ ਜੀ।
ਠੀਕ ਹੈ। ਬੌਲਾ ਮਤਲਬ ਆਪਾਂ ਕਿੰਨਾ ਕਹਿ ਸਕਦੇ, ਕਿੰਨਾ ਕੁ ਦੁੱਧ ਪਾ ਦੂ?
ਬੋਲਾ ਵੀਰੇ ਐਵੇਂ ਝੂਠ ਮੂਠ ਕੁਝ ਅਠਾਰਾਂ ਕਿਲੋ ਤਾਂ ਹੋਇਆ ਕਹਿੰਦੇ ਪਹਿਲਾਂ ਨੇ, ਪਹਿਲਾਂ ਨੇ ਅਠਾਰਾਂ ਕਿਲੋ,
ਪਹਿਲਾਂ ਨੇ ਅਠਾਰਾਂ, ਵੀ ਹੁਣ ਵੀ ਆਪਾਂ ਵੀ ਅਠਾਰਾਂ।
ਅਠਾਰਾਂ ਵੀਹ ਦੀ ਮੰਨੋ, ਅਠਾਰਾਂ ਲਾ ਲਓ, ਵੀਹ ਲਾ ਲਓ, ਅਗਲੇ ਕਹਿਣ ਦਾ ਨਾ ਮਾਲਕ ਦਾ ਵੀ ਅਠਾਰਾਂ ਕਿਲੋ ਤਾਂ ਪਹਿਲਾਂ ਨੇ।
ਠੀਕ ਆ। ਤੇ ਅੱਛਾ
ਬਾਕੀ ਚੋਈ ਹੋਈ ਬੈੜ ਹੈ, ਤਿੰਨ ਚਾਰ ਕਿਲੋ ਉਹਨੂੰ ਕੱਢ ਕੇ ਲੈ ਕੇ ਆਇਆ ਸੀਗਾ, ਦਸ ਵਜੇ ਸੌਦਾ ਹੋਇਆ ਸੀ ਇਹਦਾ, ਰਾਤ ਹੀ ਸੂਈ ਹੈ।
ਅੱਛਾ ਅੱਛਾ, ਨਹੀਂ ਲੇਵਾ ਯਾਰ ਬੜਾ ਸੋਹਣਾ, ਲੈ ਦੇਖਿਓ ਲੇਵੇ ਦੀ ਕੁਆਲਿਟੀ ਚੰਗੀ ਆ।
ਦੇ ਜੋ ਸੁਭਾਅ ਚਿੱਟਾ ਕਾਲਾ ਲੀਵਰ ਮੁੜ ਕੇ। ਹਾਂ ਠੰਡੀ ਹੈ, ਉਹ ਠੰਡੀ ਹੈ।
ਅੱਛਾ, ਮਗਰ ਬੱਚਾ ਇਹਦੇ ਬੱਚਾ, ਇਹਦੇ ਵੀ ਬੱਚਾ ਹਨਾ।
ਮਗਰ ਬੱਚਾ ਉਹਦੇ ਬੱਚਾ ਇਹਦੇ ਬੱਚਾ।
ਲੈ ਤੋਰ ਕੇ ਦਿਖਾ ਸਾਨੂੰ। ਇਹਦਾ ਰੇਟ ਕੀ ਰਹੂ ਕਾਲੇ?
ਇਹਦਾ ਰੇਟ ਰਮਨ ਪੁੱਛੀ ਕਰੋ, ਪੈਂਹਠ ਹਜ਼ਾਰ ਦੀ ਦੇ ਦਿਆਂਗੇ, ਪੈਂਹਠ ਦੇ ਦਿਆਂਗੇ, ਮੁੱਲ ਪਚੱਤਰ ਕਿਲੋ ਅੱਸੀ ਕਿਲੋ, ਪੈਂਹਠ ਦੀ ਦੇ।
ਪੈਂਹਠ ਦੀ। ਲੈ ਵੀ ਮਿੱਤਰੋ, ਆਹ ਗਾਂ ਪੈਂਹਠ ਹਜ਼ਾਰ ਰੁਪਏ ਦੀ ਦੇ ਦੂ ਬਾਈ ਕਹਿੰਦਾ, ਤਾਜੀ ਸੂਈ ਆ ਜਮਾ ਤੇ ਲੇਵੇ ਦੀ ਕੁਆਲਿਟੀ ਜਿਹੜੀ ਹੈਗੀ ਆ ਦੇਖ ਲਓ ਤੁਸੀਂ, ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ ਜਿਹੜਾ ਲੱਗਿਆ ਹੋਇਆ। ਇਹ ਮੋੜੀ ਕਰਾਂ ਇਧਰਲੇ ਪਾਸੇ ਆ ਦੇਖੋ ਲੈ ਹੁਣ।
ਥੋੜ੍ਹਾ ਜਿਹਾ ਭਲਾ ਚਾਹੇ ਤਾਂ ਬੜਾ ਚੰਗਾ ਚੰਗਾ ਥਾਣਾ।
ਹਾਂ ਥਣ ਥੁਣ ਚੰਗਾ ਊਂ ਲੇਵੇ ਨੂੰ, ਲੈ ਚਮਕ ਧਮਕ ਖਾਲੀ ਚ ਕਿੱਧਰ ਪੈ ਧਰਦੀ ਆ ਕਰਮ ਵਾਲੀਏ।
ਹਾਂ ਅੱਜ ਆਈ ਹੈ ਨਾ ਕਣਕ ਸਾਰਾ ਥੋੜਾ ਭਲਾ।
ਲੈ ਵੀ ਆਹਾ ਗਾਂ ਨਾ ਜਿਹੜੀ ਹੈਗੀ ਆ ਅਠਾਰਾਂ ਵੀਹ ਕਿਲੋ ਵਾਲੀ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਜੈਸ ਨੂੰ ਆਈ।
ਠੀਕ ਆ, ਆ ਜਾ ਕਰਾਂ ਮੋੜ ਲੈ ਬੰਨ ਦੇ। ਅੱਛਾ ਕਾਲੇ, ਜਿਹੜੀ ਤੇਰੇ ਕੋਲ ਤੀਜੇ ਨੰਬਰ ਵਾਲੀ ਆਹਾ ਵਹਿੜ ਆ ਗਈ, ਇਸ ਵਹਿੜ ਦਾ ਸੂਆ
ਹਾਂਜੀ। ਇਹਦਾ ਸੂਆ ਦੂਜਾ ਵੀਰੇ ਰਮਨ।
ਦੂਜਾ ਸੂਆ, ਕਿੰਨੇ ਦਿਨ ਬਾਕੀ ਹੈ?
ਹਾਂ ਇਹਦੇ ਪੰਜ ਸੱਤ ਦਿਨ ਬਾਕੀ ਹੈ ਜੀ।
ਪੰਜ ਸੱਤ ਦਿਨ ਬਾਕੀ, ਤਾਂ ਕਿੰਨੇ ਕੁ ਦੁੱਧ ਵਾਲੀ ਆਪਾਂ ਕਹਿ ਸਕਦੇ ਹਾਂ?
ਦੁੱਧ ਵੀਰੇ ਨੇ ਪਹਿਲਾਂ ਨੇ ਚੌਦਾਂ ਪੰਦਰਾਂ ਕਿਲੋ ਦਿੱਤਾ ਐਤਕੀ ਗਰਮੀ ਹੈ, ਪੰਦਰਾਂ ਕਿਲੋ ਐਤਕੀ ਦੇ ਦੂ, ਠੰਡੀ ਸੀਲ ਹੈ।
ਠੀਕ ਹੈ ਠੀਕ ਆ।
ਤਾਂ ਥਣ ਹੱਥੀ ਚਵਾਈ ਵਾਲੇ ਵਧੀਆ ਹੈ।
ਕਿੰਨੇ ਦਿਨ ਪਏ ਇਹਦੇ? ਕਿੰਨੇ ਦਿਨ ਹਜੇ ਰਹਿੰਦੇ ਆ?
ਇਹਦੇ ਪੰਜ ਸੱਤ ਦਿਨ ਰਹਿੰਦੇ ਆ ਜੀ, ਰਹਿੰਦੇ ਆ ਰਹਿੰਦੇ।
ਪੰਜ ਸੱਤ ਦਿਨ। ਠੀਕ ਆ। ਇਹ ਆ ਦੇਖੋ ਲੇਵਾ ਹਜੇ ਬਣਾਉਂਦੀ ਤੁਰੀ ਹੁੰਦੀ ਆ ਹਨਾ।
ਕੱਢ ਲੈ ਲੱਗਾ
ਖੋਲ ਕਰਾਂ ਇਹਨੂੰ, ਫਿਰ ਆਪਾਂ ਤੋੜ ਕੇ ਦਿਖਾਈਏ। ਲੈ ਵੀ ਆਹ ਦੇਖ ਲਓ, ਥੋੜੀ ਜਿਹੀ ਫਿੱਕੀ ਪਈ।
ਇਹ ਵੀ ਅੱਜ ਹੀ ਇਹਦੇ ਨਾਲ ਹੀ ਹੈ ਗਾਂ ਦੇ ਆਂਗੇ ਇਹ ਦੋ
ਅੱਛਾ ਇਹ ਲੈ ਲੈ ਚੱਲ। ਲੈ ਵੀ ਆਹ ਦੇਖ ਲਓ, ਆਹਾ ਗਾਂ ਦੇਖ ਲਓ ਤੁਸੀਂ। ਇਹ ਮੈਨੂੰ ਐਂ ਲੱਗਦਾ ਇਹਦਾ ਰੇਟ ਵੀ ਜਿਹੜਾ ਜਾਇਜ਼ ਰਹੂਗਾ। ਥਣ ਸੋਹਣਾ ਲੱਗਿਆ ਲੇਵੇ ਨੂੰ ਜਿਹੜਾ ਲੱਗਿਆ। ਲਿਆ ਕਰਾਂ ਮੋੜ ਲਿਆ। ਕੀ ਰੇਟ ਰਹੂ ਫਿਰ?
ਰੇਟ ਦਾ ਵੀਰੇ ਮੁੱਲ ਕੁਝ ਬਵੰਜਾ ਦੇ ਦੇ ਦਿਆਂਗੇ।
ਠੀਕ ਆ। ਲੈ ਵੀ ਆਹ ਦੇਖ ਲਓ, ਜਿਹੜੀ ਆਹ ਚੰਗੇ ਕੱਦ ਕਾਠ ਵਾਲੀ ਬਵੰਜਾ ਹਜ਼ਾਰ ਰੁਪਏ ਦੀ ਮਿਲੂਗੀ।
ਐਨ ਵਧੀਆ ਮੁੱਠੀ ਵਾਲਾ ਥਾਣੇ ਚਵਾਈ ਦਾ ਖਾਣਾ, ਦੁੱਧ ਪੰਦਰਾਂ ਸੋਲਾਂ ਕਿਲੋ ਦੇ ਜੂ ਮੈਂ।
ਹੂੰ ਠੀਕ ਆ ਗੱਲ, ਨਹੀਂ ਵਧੀਆ ਗਾਂ ਤੇਰੀ। ਤੇ ਜਿਹੇ ਜਿਹਾ ਕਹਿੰਦੇ ਹੁੰਦੇ ਆ ਵੀ ਪਸ਼ੂ ਉਹੋ ਜਿਹਾ ਰੇਟ ਹੁੰਦਾ ਕਿ ਨਹੀਂ।
ਹਾਂਜੀ
ਬਾਕੀ ਮਿੱਤਰੋ ਮੈਂ ਤੁਹਾਨੂੰ ਦੱਸ ਦਣਾ, ਸਾਡੇ ਏਰੀਏ ਦੇ ਵਿੱਚ ਬਾਈ ਕਾਲੇ ਦਾ ਨਾ ਪੁਰਾਣੇ ਟਾਈਮਾਂ ਦੇ ਵਿੱਚ ਪੂਰਾ ਨਾਂ ਬੋਲਦਾ, ਜਿੰਨਾ ਕੁ ਗੱਲ ਕਹਿਤੀ ਓਨੇ ਕੀ ਮਤਲਬ ਹੁੰਦੀ ਆ, ਤੇ ਵੱਧ ਘੱਟ ਗੱਲ ਕਰਨ ਵਾਲਾ ਬੰਦਾ ਨਹੀਂ, ਨਿੱਘੇ ਜਿਹੇ ਸੁਭਾਅ ਦਾ ਕਿ ਨਹੀਂ ਕਾਲਿਆ।
ਹਾਂਜੀ ਜਿਵੇਂ ਕਿਸੇ ਆਪਾਂ ਗੱਪ ਮਾਰੀ ਜਾਈਏ, ਉਹਦਾ ਕੀ ਫਾਇਦਾ ਜੀ?
ਤੇ
ਜਿਵੇਂ ਅਗਲਾ ਮਾਲਕ ਦੱਸਦਾ ਦੁੱਧ, ਆਪਾਂ ਦੋ ਤਿੰਨ ਕਿਲੋ ਘੱਟ ਹੀ ਦੱਸ ਦਿੰਦੇ ਹਾਂ।
ਹਾਂ ਨਹੀਂ ਠੀਕ ਹੈ ਗੱਲ। ਅੱਛਾ ਕਾਲੇ, ਜਿਹੜੀ ਆਹ ਵਹਿੜ ਆ ਗਈ ਤੇਰੀ,
ਉਹ ਸੂਆ ਮੈਂ ਤੀਜਾ ਕਹਿਣਾ ਸੀ, ਮੈਨੂੰ ਮਾਲਕ ਨੇ ਦੂਜਾ ਆਖਿਆ ਉਹਦਾ, ਪਹਿਲੇ ਸੂਈ ਹੈ ਉਹ ਦੂਜੀ ਆਖਿਆ, ਮੈਨੂੰ ਲੱਗ ਜੇ ਵੀ ਤੀਜੇ।
ਹਾਂ ਹਾਂ
ਮਾਲਕ ਕਹਿੰਦਾ ਦੂਜੇ 'ਚ ਵੀ ਸੂਈ ਹੈ ਦੂਜੇ।
ਠੀਕ ਆ, ਆਹਾ ਠੀਕ ਆ ਗੱਲ।
ਹਾਂਜੀ ਹਾਂਜੀ ਹਾਂਜੀ।
ਨਹੀਂ ਚੱਲ ਐਂ ਕੀ ਹੁੰਦਾ ਯਾਰ ਕਾਲੇ, ਜਿਹੜੀ ਗੱਲ ਹੈਗੀ ਆ ਸਾਹਮਣੇ ਆ।
ਇਹ ਵੀ ਪਹਿ ਹਾਂ ਹਾਂ ਇਹ ਪਹਿਲਾਂ ਬੱਚਾ ਜੀ, ਬੱਚਾ ਇਹ ਇਹ ਵੀ ਦੋ ਦੰਦ ਹੈ, ਇਹ ਵੀ ਦੋ ਦੰਦ ਹੈ।
ਅੱਛਾ ਇਹ ਵੀ ਦੋ ਦੰਦ ਦੇਖੀ, ਇਹ ਯਾਰ ਡਰਦੀ ਬੜਾ ਹਨਾ।
ਨਹੀਂ ਨਹੀਂ ਡਰਦੀ ਦਾ ਹੀ ਵੀ ਆਈ ਉਹ ਤਾਂ ਡਰਦਾ, ਸੀਲ ਬਹੁਤ ਹੈ ਜੀ ਬਾਈ, ਨਰਮ ਬੱਚੀ ਹੈ,
ਦੇਖੀ ਮੂੰਹ ਢੱਡ ਲੈ ਤੇਥੋਂ, ਸੀਲ ਵਾਲੀ ਹੈ ਯਾਰ। ਦੇਖੀ ਦੋ ਦੰਦ, ਇਹ ਖੀਰੀ ਆ ਓਏ।
ਖੀਰੀ ਹੈ ਜੀ, ਖੀਰੀ ਹੈ। ਮੈਨੂੰ ਦੋ ਦੰਦ ਕਹਤਾ ਨਾ, ਖੀਰ ਖੀਰੀ ਹੈ,
ਲੈ ਓਏ ਤਾਂ ਖੀਰੀ ਆ ਕਾਲੇ, ਲੈ ਵਪਾਰੀ ਬੰਦੇ ਗੱਪ ਮਾਰ ਜਾਂਦੇ ਆ। ਆ ਆ ਦੇਖ ਲਓ।
ਨਹੀਂ ਖੀਰੀ ਹੈ। ਮੈਂ ਤਾਂ ਦੋ ਦੰਦ ਹੀ ਖੀਰੀ, ਮੈਨੂੰ ਕੱਲ ਕਹਤਾ ਨਾ ਦੋ ਦੰਦ ਹੈ ਜਦੋਂ ਲਈ ਹੈ ਜੀ, ਮੈਂ ਤਾਂ ਦੇਖੀ ਵੀ ਨਹੀਂ।
ਹਾਂ ਹਾਂ ਲੈ ਵੀ ਆਹ ਵਪਾਰੀ ਬੰਦਾ ਜਮਾ ਗੱਪ ਮਾਰ ਗਿਆ, ਬਹਿੜ ਤਾਂ ਖੀਰੀ ਆ, ਕਹਿੰਦਾ ਦੋ ਦੰਦ ਆ। ਠੀਕ ਹੈ, ਪਤਾ ਦੇਖ ਲਓ ਬਾਈ ਨੂੰ ਵੀ ਨਹੀਂ ਸੀਗਾ। ਆ ਆ ਜਿਹੜੀ ਖੀਰੀ ਬਹਿੜ ਆ ਮਿੱਤਰੋ, ਖੀਰੀ ਜਿਹੜੀ ਹੈਗੀ ਨਾ ਖੀਰੀ, ਜੇ ਖੀਰੀ ਬੱਚਾ ਸੂਪੇ ਤੇ ਉਹਦੀ ਗੱਲਬਾਤ ਹੀ ਹੋਰ ਹੋ ਜਾਂਦੀ ਹੈ ਕਾਲੇ।
ਨਹਾਉਣ ਨੂੰ ਠੰਡੀ ਜਮਾ ਰਾਣੀ ਹੈ ਜੀ, ਕਿ ਮਰਜ਼ੀ ਐ ਚਲੋ ਕੋਈ ਨਹੀਂ ਪੈਰ ਨਹੀਂ ਕੱਟਣਾ।
ਦੇਖ ਲਾ। ਅੱਛਾ ਮੈਨੂੰ ਐਂ ਦੱਸ, ਕਿੰਨਾ ਦੁੱਧ ਦੀ ਮਾਲਕਣੀ ਚਾਹੀਦੀ ਹੈ ਪਹਿਲੇ ਸੂਏ?
ਪਹਿਲੇ ਸੂਏ ਹੁਣ ਪੱਚੀ ਛੱਬੀ ਕਿਲੋ ਦੇਣਾ ਚਾਹੀਦਾ, ਜੇ ਵਜਨ ਹੈ ਬੈੜ ਸੋਹਣੀ ਸੁਨੱਖੀ ਹੈ, ਕੱਦ ਕਾਠ ਹੈ, ਪੱਚੀ ਕਿਲੋ ਤਾਂ ਦੇਣੂ ਦੇਊ।
ਹਾਂ ਹਾਂ ਠੀਕ ਆ। ਦੇਖੀ ਆਹ ਦੇਖ ਲਓ, ਮਾੜੀ ਜੀ ਬੱਚੀ ਤਾਂ ਹੈਗੀ ਇਹਦੇ ਤੇ ਪਰ ਹੂੰ ਨਹੀਂ ਯਾਰ ਤੇਰੀ ਬਹਿੜ ਹੈ ਸਮੀ ਪਲੀ, ਤੁਹਾਨੂੰ ਮੈਂ ਦੱਸਾਂ ਗੱਲ।
ਹਾਂ ਉਹ ਤਾਂ ਚੱਲਦੀ ਨਹੀਂ ਜੀ, ਉਹ ਬੰਦ ਹੈ ਉਹ ਲੇਵਾ ਨਹੀਂ।
ਨਹੀਂ ਯਾਰ ਚੰਗੀ ਹੈ ਬਹਿੜ ਜਿੰਨੀ ਕੁ ਹੈਗੀ ਹੈ। ਲੈ ਵੀ ਆ ਜਾ ਕਰਾਂ ਕਾਲੇ, ਇਹਦਾ ਫਿਰ ਮੁੱਲ ਦੱਸ ਹੁਣ, ਖੀਰੀ ਦੇ ਹਿਸਾਬ ਨਾਲ ਕਿਤੇ ਵਧਾਣਾ ਦੇਈ।
ਇਹਦਾ ਮੁੱਲ ਨਹੀਂ ਨਹੀਂ ਵਧਾਉਂਦੇ, ਇਹਦਾ ਮੁੱਲ ਤੁਸੀਂ ਪਚਾਨਵੇਂ ਦੀ ਗੈਸ ਨੂੰ ਪਚਾਨਵੇਂ ਦੇ ਦੇਣਾ, ਪਚਾਨਵੇਂ।
ਪਚਾਨਵੇਂ ਦੀ, ਠੀਕ ਆ, ਵੈਰੀ ਗੁੱਡ। ਲੈ ਵੀ ਆਹ ਚੰਗੀ ਵਹਿੜ ਆ, ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚ ਨਾ ਮੈਨੂੰ ਐਂ ਲੱਗਦਾ ਜਦੋਂ ਖੀਰੇ ਹੀ ਬੱਚਾ ਸਵਾਉਣਾ ਹੋਵੇ ਪਚਾਨਵੇਂ ਹਜ਼ਾਰ ਤਾਂ ਮੈਨੂੰ ਐਂ ਖਰਚ ਹੀ ਆ ਜੇ ਬੰਦੇ ਦਾ ਸਾਂਭ ਸਵਾਈ।
ਬਾਈ ਜੀ ਤਾਂ ਸਵਾਈ ਲੱਖ ਦਾ ਇਹ ਤੂੰ ਜੋੜ ਲਓ, ਇੱਕ ਲੱਖ ਦਸ ਪੰਦਰਾਂ ਹਜ਼ਾਰ ਖਾ ਜਾਂਦੀ ਹੈ ਬੈਠ ਤਿਆਰ ਹੋਣ ਤੇ, ਖਾਂਦੇ ਆਪ ਪਾਲ ਕੇ ਵੇਚੀਆਂ ਹੋਈਆਂ, ਜੋੜ ਲਓ ਕਾਪੀ ਤੇ ਇੱਕ ਦਸ ਦਸ ਹਜ਼ਾਰ ਖਾਂਦੀ ਹੈ।
ਹਾਂ ਸਹੀ ਗੱਲ ਹੈ ਯਾਰ। ਨਹੀਂ ਪੱਕ ਮੈਂ ਕਹਿੰਦਾ ਜਿਹੜਾ ਬੰਦਾ ਪਚਾਨਵੇਂ ਚ ਲੈ ਕੇ ਆਏ ਸਮਝ ਲਾ
ਹਾਂ ਜਿਹੜਾ ਸਾਂਭਦਾ, ਜਿਹਨੇ ਸਾਹਮਣੇ ਨਹੀਂ ਉਤਾਰਿਆ ਜੀ ਵੀਹ ਹਜ਼ਾਰ ਤਿਆਰ ਕਰ ਲਏ
ਭਲਾ, ਮੈਂ ਤੈਨੂੰ ਦੱਸਾਂ ਗੱਲ, ਸੀਰੀ ਲੱਗਣ ਵਾਲਾ ਕੰਮ ਹੀ ਹੋ ਜਾਂਦਾ ਸਾਂਭ ਕੇ ਦੇਣਾ।
ਜਮਾ ਜਮਾ।
ਸਹੀ ਗੱਲ ਹੈ ਇਹ।
ਹਾਂ ਹਜੇ ਦਸ ਦਿਨ ਪਏ ਆ, ਬਾਰਾਂ ਦਿਨ ਕੱਢਦੀ ਹੈ।
ਨਹੀਂ ਯਾਰ ਬਹਿੜ ਤੇਰੀ ਕੰਮ ਦੀ ਆ ਪੂਰੀ, ਜਿਹੜਾ ਭਰਾ ਨਵਾਂ ਫਾਰਮ ਕਰਦਾ ਨਾ, ਜਿਹੜੇ ਬੰਦੇ ਨੇ ਜਵਾਨੀ ਜਵੂਨੀ ਵਾਲੀ ਬਹਿੜ ਆ ਯਾਰ ਲੱਖੀ।
ਗੋਲਾ ਗਾਲਾ ਸਾਰਾ ਬੈਠਦਾ ਬਹੁਤ ਚੰਗਾ। ਮੈਂ ਦੋ ਦੰਦ ਤਾਂ ਮੈਂ ਤਾਂ ਕਹਤਾ, ਮੈਨੂੰ ਤਾਂ ਉਹਨੇ ਜਿਹਨੇ ਦਵਾਈ ਹੋਗਾ ਦੋ ਦੰਦ ਆ ਜੀ, ਆਪਾਂ ਉਹ ਵੀ ਮੂਹਰੇ ਕਹਿ ਦਿੰਦੇ ਆ, ਮੈਂ ਤਾਂ ਪੱਟ ਕੇ ਦੇਖੇ ਸੀ ਉਹਦੇ, ਮੈਂ ਜ਼ਰੂਰ ਦੇਖ ਲਈ ਸੀ, ਮੈਂ ਕਿਹਾ ਦੋ ਦੰਦ ਹੀ ਹੋਣੀ, ਮੈਂ ਕਿਹਾ ਛਿੱਗੀ, ਮੈਂ ਕਿਹਾ ਛਿੱਗੀ ਉਹ, ਮੈਂ ਤਾਂ ਦੇਖ ਲਿਆ ਦੰਦ।
ਹਾਂ ਹੂੰ ਤੂੰ ਤੇਰਾ ਗੱਪ ਫੜ ਲਿਆ ਹਨਾ। ਠੀਕ ਹੈ ਗੱਲ। ਅੱਛਾ ਜਿਹੜੀ ਤੇਰੀ ਆਹ ਬਹਿੜ ਆ ਗਈ, ਇਸ ਬਹਿੜ ਦਾ ਸੂਆ?
ਹਾਂਜੀ ਇਹ ਫਿਰ ਆਪਣਾ ਪਿਛਲੇ ਸਾਲ ਨਾ ਪਹਿਲਾਂ ਸੀ ਆਪਣੇ ਕੋਲ ਹੋਈ ਹੈ, ਦੋ ਟਾਈਮ ਚੋਕੇ ਬੰਦੇ ਲੱਗੇ ਸੀ ਗਿਆਰਾਂ ਕਿਲੋ ਟਾਈਮ ਦਾ, ਬਾਈ ਕਿਲੋ ਬਾਈ ਕਿਲੋ।
ਅੱਛਾ ਬਾਈ ਕਿਲੋ। ਹਾਂ
ਤੇ ਐਤਕੀ ਉਹ ਮੈਥੋਂ ਲੈ ਇੱਕ ਮਹੀਨਾ ਹੋ ਗਿਆ ਉਹਨੂੰ ਬੱਚੀ ਨੂੰ ਇਹਨੂੰ ਆਪਣੇ ਨੇ ਵਾਧਾ ਘਾਟਾ ਕਰ ਲਿਆ ਸੀ, ਉਹਨੂੰ ਗਾਂ ਲੈ ਗਏ ਸੀ ਮੈਥੋਂ ਇੱਕ ਤੀਹ ਦੀ, ਤੇ ਉਹਨਾਂ ਨੂੰ ਵੱਧ ਉੱਧਰ ਚਾਹੀਦੀ ਸੀ ਪੈਂਤੀ ਛੱਤੀ ਕਿਲੋ ਵਾਲੀ।
ਅੱਛਾ ਹਾਂ ਹਾਂ
ਇੱਕ ਮਹੀਨਾ ਹੋ ਗਿਆ ਆਪਣੇ ਕੋਲ ਲਈ ਲਈ ਉਹਨੂੰ, ਐਤਕੀ ਪੱਚੀ ਕਿਲੋ ਦੀ ਉਮੀਦ ਹੈਗੀ ਹੈ ਜੀ।
ਅੱਛਾ ਪੱਚੀ ਦਾ ਖੁੱਲ।
ਬਣਦੀ ਆ ਤਾਂ ਲੇਵਾ ਆਪਣੇ ਤੇ ਕੁਛ ਵੀ ਨਹੀਂ, ਇਹ ਤਾਂ ਨਾ ਹਜੇ ਕੁਛ ਵੀ ਨਹੀਂ, ਇਹਦੇ ਪੰਜ ਜ਼ੀਰੋ ਬੈਂਕ ਤਾਂ ਪੂਰੇ ਆ, ਤੇ ਇੰਨੀ ਬਣਦੀ ਹੈ ਬੱਚੀ ਬਣਦੀ ਹੈ, ਬੈਠੇ ਬੁੱਠੇ ਨਹੀਂ ਜਾਂਦਾ, ਬੜਾ ਚੰਗਾ ਫਿਟਿੰਗ ਵਾਲਾ ਲੇਵਾ ਵਾ।
ਹਾਂ ਹਾਂ ਨਹੀਂ ਆ ਤਾਂ ਯਾਰ ਨਾ ਐਡਾ ਸੋਹਣਾ ਲੇਵਾ।
ਹਾਂ, ਤੇ ਬੜਾ ਜ਼ਿਆਦਾ ਬਣਦੀ ਆ, ਉੱਡੀ ਗਾਂ ਤੇ ਉੱਡੀ ਜਗਾੜ ਧਰਦੀ ਹੈ।
ਠੀਕ ਆ, ਪੱਚੀ ਕਿਲੋ ਦਾ ਮਿੱਤਰਾ ਖੁੱਲਾ ਪਾਉਣਾ ਚਾਹੀਦਾ।
ਹਾਂ, ਗਿਆਰਾਂ ਕਿਲੋ ਟਾਈਮ ਦਾ ਪਿਛਲੇ ਕਿਹੜਾ ਅੱਜ ਕੱਲ੍ਹ ਹੀ ਸੂਈ ਸੀ, ਉਹ ਬੰਦੇ ਨੇ ਯਕੀਨ ਮੰਨਿਆ ਗਿਆਰਾਂ ਕਿਲੋ ਟਾਈਮ ਦਾ ਨਾਪ ਕੇ ਦੋ ਡੰਗ ਫੇਰ ਲੈ ਗਏ ਸੀਗੇ।
ਹਾਂ ਅੱਛਾ, ਲੈ ਜਾ ਕਰ ਇੱਧਰਲੇ ਪਾਸੇ। ਇਹ ਦੇਖਿਓ ਮਿੱਤਰੋ, ਮੈਂ ਤੁਹਾਨੂੰ ਦੱਸਾਂ ਅਗਲਾ ਆ ਵੀ ਨਗੀਨਾ ਹੀ ਆ। ਮੈਂ ਇਹ ਗੱਲ ਕਹਿ ਦਿੰਦਾ ਵੀ ਕਾਲੇ ਦਾ ਸੁਭਾਅ ਚੰਗਾ। ਤੇ ਆਹ ਲੇਵੇ ਤੇ ਨਾੜਾਂ ਨੂੜਾਂ ਚੈੱਕ ਕਰ ਲਓ, ਖੁੱਲਾ ਲੇਵਾ, ਹਜੇ ਦਿਨ ਬਾਹਲੇ ਪਏ ਆ ਮਿੱਤਰੋ। ਮੈਂ ਕਹਿਣਾ ਵੀ ਪੱਚੀ ਕਿਲੋ ਦੁੱਧ ਬਾਈ ਕਹਿੰਦਾ ਖੁੱਲਾ ਪਾਊਗੀ, ਕੱਲਾ ਕੱਲਾ ਥਣ ਲੇਵੇ ਨੂੰ ਜਿਹੜਾ ਲੱਗਿਆ। ਆਇਆ ਕਰਾਂ ਲਿਆ।
ਇਹ ਤਾਂ ਰਮਣੇ ਦੇ ਕੁਝ ਵੀ ਨਹੀਂ, ਇਹਦਾ ਡੂਣਾ ਮਖਾਲੀ ਲਾਉਂਦੀ ਹੈ, ਤਿਆਰ ਹੋਣ ਤੇ ਆਉਂਦੀ ਹੈ।
ਹਾਂ ਠੀਕ ਆ, ਫਿਰ ਕੀ ਰੇਟ ਚ ਗਾਂ?
ਹਾਂ, ਇਹ ਪਚਾਨਵੇਂ ਦੇ ਦਿਆਂਗੇ।
ਪਚਾਨਵੇਂ ਦੀ।
ਹਾਂ,
ਠੀਕ ਆ, ਨਹੀਂ ਗਾਂ ਤੇਰੀ ਚੰਗੀ ਆ। ਲੈ ਵੀ ਆਹ ਦੇਖ ਲਓ, ਡੂਮਣੇ ਮਖਿਆਲ ਵਰਗਾ ਲੇਵਾ ਤਿਆਰ ਕਰੂਗੀ ਜਦੋਂ ਐਨ ਤਿਆਰੀ ਤੇ ਫੜ ਲਈ ਨਾ। ਹਜੇ ਤਾਂ ਥਾਂ ਤੋੜਾ ਮਿੱਤਰਾ, ਅਸੀਂ ਤੋਰ ਤੂਰ ਕੇ ਲੰਮੀ ਦਿਖਾਈ ਹੁੰਦੀ ਕਿਤੇ ਬਹਿ ਜਾ ਬਹਿ ਜਾ ਹੁੰਦੀ। ਲੇਵੇ ਦੇ ਨਾੜਾਂ ਨੂੜਾਂ ਵੀ ਬਾਹਲੀਆਂ ਚੰਗੀਆਂ ਛਾਪੀਆਂ। ਆਹ ਦੇਖ ਲਓ ਹੁਣ ਤੁਸੀਂ, ਇਹ ਲੈ। ਨਹੀਂ ਯਾਰ ਤੇਰੀ ਗਾਂ ਬਹੁਤ ਜ਼ਿਆਦਾ ਚੰਗੀ ਆ ਮਿੱਤਰਾ।
ਬਹੁਤ ਦੁੱਧ ਵਾਲੀ ਹੈ ਜੀ। ਇਹਦਾ ਆਪਾਂ ਇੱਕ ਚੋਈ ਹੋਈ ਹੈ ਨਾ, ਚੋਕੇ ਦੀ ਤੇ ਤਾਂ ਆਪਾਂ ਗਾਰੰਟੀ ਵਾਲੀ ਗੱਲ ਕਰਦੇ ਹਾਂ ਵੀ ਗਾਰੰਟੀ ਦੇ ਦਿਆਂਗੇ ਤਾਂ।
ਠੀਕ ਆ ਗੱਲ।
ਹਾਂਜੀ,
ਅੱਛਾ ਜਿਵੇਂ ਕਹਾ ਜਿਹੜੀ ਆਹ ਬਹਿੜ ਆ ਗਈ ਜਿਹੜੀ ਗਾਲਾਂ ਕਰੀ ਜਾਂਦੀ ਹੈ।
ਇਹ ਤਾਂ ਮੈਂ ਤੈਨੂੰ ਆਖਿਆ ਸੀ ਵੀ ਘਰ ਰੱਖਾਂਗੇ, ਤੂੰ ਕਹਿੰਦਾ ਚੱਲ ਪਾ ਦਿੰਦੇ ਆ।
ਹਾਂ
ਇਹ ਨਾ ਮੇਰੀ ਮੈਂ ਹਟ ਗਈ ਦੁੱਧੋਂ, ਕਹਿੰਦਾ ਮੈਂ ਘਰ ਰੱਖਣ ਦਾ ਇਰਾਦਾ, ਇਹ ਪਿੰਡੋਂ ਲਈ ਹੈ, ਇਹਨੇ ਬਾਈ ਤੇਈ ਕਿਲੋ ਤਾਂ ਹੋਇਆ, ਥੋੜੀ ਜਿਹੀ ਹੈ ਅੱਗੇ ਫਿੱਕੀ ਰਹਿ ਗਈ ਪਿਛਲੇ ਦਿਨ ਆਈ ਸੀ।
ਠੀਕ ਹੈ। ਹਾਂ ਠੀਕ ਹੈ। ਇਹ ਸੂਆ ਕਿੰਨਵਾਂ ਸੂਗੀ?
ਸੂਆ ਦੂਜੇ ਹੀ ਹੈ ਜਿਹੇ ਨਾਲ, ਪਿੰਡ ਦੀ ਬਹਿੜੀ ਹੈ ਤੇ ਉਹ ਘਰ ਰੱਖਣ ਦਾ ਇਰਾਦਾ ਸੀ।
ਅੱਛਾ ਠੀਕ ਹੈ, ਦੂਜਾ ਸੂਆ।
ਹਾਂਜੀ, ਜਰਸੀ ਹੈ ਪੰਜਾਬ ਵਾਲੀ ਅਸਲ।
ਤੇ ਫਿਰ ਹਾਂ ਮੈਂ ਅੱਗੇ ਆਖੀ ਨਾ ਜਰਸੀ ਕ੍ਰਾਸ ਜੀ ਆ।
ਹਾਂਜੀ ਹਾਂਜੀ,
ਤੇ ਕਿੰਨੇ ਦਿਨ ਪਏ ਇਹਦੇ?
ਇਹਦੇ ਉਹਦਾ ਦਿਨਾਂ ਪੂਰੇ ਵਾਂਗੂ ਹੀ ਹੈ, ਲੈ ਜੂ ਦੋ ਚਾਰ ਦਿਨ ਦੀ, ਹੁਣ ਲਾਉਂਦੀ ਬਥੇਰਾ ਬੜ ਬੋਲਾ ਪੱਟ ਕੱਢਦੀ ਬਹਿਣ ਵਾਲੇ ਦਾ।
ਹਾਂ ਕਿੰਨਾ ਦੁੱਧ ਪਾ ਦੂਗੀ?
ਦੁੱਧ ਦਾ ਇੱਕ ਹੀ ਚੱਲ ਦਿੱਸੀ ਹੈ ਗਰਮੀ ਹੈ, ਬਾਈ ਤੀਹ ਕਿਲੋ ਤਾਂ ਇੱਕ ਹੀ ਦੇ ਜਾਊ।
ਦੇ ਜਾਊ।
ਹਾਂ, ਪੈਸੇ ਦੇ ਇਹਦਾ ਰੇਟ ਫੋਨ ਤੇ ਅਗਲਾ ਫਿਰ ਇਰਾਦਾ ਇਹ ਨਹੀਂ ਵੇਚਣ ਦਾ, ਦੱਸ ਦਿਆਂਗੇ ਫੋਨ ਤੇ ਦੱਸ।
ਕੀ ਰੇਟ ਰਹੂ ਇਹਦਾ? ਠੀਕ ਹੈ ਗੱਲ। ਲੈ ਤੋਰ ਕੇ ਫਿਰ ਕਰਾਂ, ਆਪਾਂ ਤੋਰ ਕੇ ਦਿਖਾਈਏ।
ਜਵਾਨੀ ਵਾਲੀ ਬਹਿੜ ਹੈ ਕਿਉਂ ਜਵਾਨੀ ਵਾਲਾ ਦੂਜਾ ਹੈ।
ਹੂੰ ਨਹੀਂ ਬਣਨ ਵਾਲੀ ਹੈ ਬਹਿੜ ਤਾਂ। ਲੈ ਵੀ ਆ ਲੰਮੀ ਲੈ ਜਾ ਇੱਧਰ। ਲੈ ਵੀ ਆਹ ਜਰਸੀ ਕ੍ਰਾਸ ਦੂਜਾ ਸੂਆ, ਲੇਵੇ ਤਾਂ ਤੁਸੀਂ ਇਹ ਦੇਖ ਲਓ ਵੀ ਪੂਰਾ ਖੁੱਲਾ ਲੇਵਾ, ਕਹਿਣ ਵਾਲੀ ਗੱਲ ਨਹੀਂ, ਹੁਣ ਤੁਹਾਡੇ ਸਾਹਮਣੇ ਆ। ਤੇ ਲਿਆ ਕਰਾਂ ਕਾਲਿਆ, ਹਜੇ ਦਿਨ ਕਿੰਨੇ ਕੁ ਲੈ ਜੂ ਤੇਰੇ ਆਈਡੀਆ ਮੁਤਾਬਕ?
ਚੱਲ ਦੋ ਚਾਰ ਤਾਂ ਲੈ ਜੂ, ਚਾਰ ਹਾਂ ਲੈ ਜੂ।
ਲੈ ਜੂ ਹਨਾ। ਠੀਕ ਆ, ਆ ਜਾ ਕੇ।
ਲਾਉਂਦੀ ਬਥੇਰਾ ਜੁਗਾੜ ਤਾਂ ਬੜਾ ਜ਼ਿਆਦਾ ਲਾਉਂਦੀ ਹੈ।
ਹੂੰ ਨਹੀਂ ਚੰਗੀ ਹੈ ਗਾਂ।
ਪਿਛਲੇ ਸੂਏ ਨੇ ਪੱਚੀ ਇੱਕੀ ਸੀ, ਉਹ ਵੀ ਆਪਾਂ ਹੀ ਲੈ ਲਈ ਸੀ।
ਹੂੰ ਦੇਖੋ ਕੰਨ ਕੁੰਨ ਦੇਖੋ, ਫੇਸ ਦੀ ਬਿਊਟੀ ਚੈੱਕ ਕਰਨ ਵਾਲੇ। ਠੀਕ ਹੈ, ਆ ਲੋ ਕਰਾਂ। ਲੈ ਵੀ ਜਿਹੜਾ ਬੰਦਾ ਚੰਗੀ ਸੇਵਾ ਪੱਚੀ ਕਿਲੋ ਦੁੱਧ ਵੀ ਕੱਢ ਸਕਦਾ ਤੇ ਹਾਂ ਹਾਂ
ਦੁੱਧ ਦੇ ਦੂ ਜੀ, ਪਰ ਜੇ ਆਪਾਂ ਘਰੇ ਰੱਖ ਲਈ ਇਹ, ਆਪਾਂ ਤਾਂ ਘਰ ਦੇ ਦਾਣੇ ਤੇ ਚੋਵਾਂਗੇ, ਪੰਦਰਾਂ ਕਿਲੋ ਵੱਧ ਨਹੀਂ ਮੈਂ ਚੋਂਦਾ ਇਹਨੂੰ।
ਹਾਂ ਠੀਕ ਹੈ।
ਗੱਲ ਹੈ, ਹੋਰ ਤੇ ਪੱਚੀ ਚੋਲੇ, ਪਰ ਆਪਾਂ ਤਾਂ ਪੰਦਰਾਂ ਚੋਵਾਂ, ਕਿਉਂ ਨਾਲ ਤਾਂ ਰਾਜੀ ਹੋ ਜੂਗੀ ਤੇ ਨਾਲੇ ਪੰਦਰਾਂ ਦੁੱਧ ਵਧੀਆ ਹੁੰਦਾ।
ਹਾਂ ਸਹੀ ਗੱਲ ਹੈ, ਸਹੀ ਗੱਲ ਹੈ। ਨਹੀਂ
ਜਿਹਨੇ ਪਾਉਣਾ ਦੁੱਧ ਆਪਾਂ ਡੇਅਰੀ 'ਚ ਪਾਉਣਾ, ਜਿਹਨੇ ਡੇਅਰੀ 'ਚ ਪਾਉਣਾ ਉਹ ਲਾਲਚ ਕਰਦਾ।
ਹਾਂ ਸਹੀ ਗੱਲ ਹੈ, ਸਹੀ ਗੱਲ ਆ। ਕਰਾ ਬੰਨ ਕੇ।
ਮੇਰਾ ਤਾਂ ਰਾਤ ਹੀ ਆਇਆ ਵੀ ਦੁੱਧ ਦਾ ਪੰਦਰਾਂ ਹੀ ਲਾਵਾਂਗੇ।
ਅੱਛਾ ਕਾਲੇ, ਨੰਬਰ ਬੋਲੀ।
ਨੰਬਰ ਮੇਰਾ ਚੁਰਾਨਵੇਂ ਇੱਕ ਉਨਾਸੀ ਪਚੱਤਰ ਇੱਕ ਅਠੱਤਰ ਜੀ।
ਠੀਕ ਹੈ।
ਚੁਰਾਨਵੇਂ ਇੱਕ ਉਨਾਸੀ ਪਚੱਤਰ ਇੱਕ ਸੌ ਅਠੱਤਰ।
ਬਹੁਤ ਬਹੁਤ ਧੰਨਵਾਦ। ਲਓ ਵੀ ਮਿੱਤਰੋ, ਇਹ ਸੀ ਬਾਈ ਕਾਲਾ ਤੇ ਬਾਈ ਕਾਲੇ ਦੇ ਪਸ਼ੂ ਆਪਾਂ ਤੁਹਾਨੂੰ ਸਾਰੇ ਹੀ ਦਿਖਾਤੇ। ਜਿਹੜਾ ਕੋਈ ਫਿੱਟ ਆਉਂਦਾ ਬਾਈ ਕਾਲੇ ਕੋਲੋਂ ਪਸ਼ੂ, ਇੱਥੇ ਘਰੇ ਆ ਕੇ ਆਪਦੀ ਤਸੱਲੀ ਕਰ ਲਿਓ ਦੋ ਟਾਈਮ ਦੀ, ਤੇ ਇੱਥੇ ਆ ਕੇ ਤਸੱਲੀ ਦੋ ਟਾਈਮ ਦੀ ਚਵਾਈ ਦੀ ਕਰ ਲਿਓ ਤੇ ਗੱਭਣ ਪਸ਼ੂ ਜਿਹੜਾ ਊਂ ਚੈੱਕ ਹੋ ਜਾਂਦਾ।
ਹਾਂ, ਤਸੱਲੀ ਕਰਕੇ ਜਾਵੇ।
ਕਿਵੇਂ ਲੱਗੀਆਂ ਬਾਈ ਦੀਆਂ ਗਾਵਾਂ, ਕਿਵੇਂ ਲੱਗੇ ਬਾਈ ਦੇ ਰੇਟ, ਦੱਸਿਓ ਜਰੂਰ। ਧੰਨਵਾਦ ਸਾਰੇ ਭਰਾਵਾਂ ਦਾ।